ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Ravneet kaur sidhu.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ, ਮੈਂ ਜੱਗੀ ਸਰਪੰਚ ਲੋਹਾਖੇੜਾ, ਇਹਨਾਂ ਦਾ ਪਤੀ ਪਰਮੇਸ਼ਰ, ਤੇ ਇਹਨਾਂ ਦਾ ਪੇਜ ਜ਼ਰੂਰ ਫੋਲੋ ਕਰ ਲਓ। ਕੀ ਲੈ ਕੇ ਆਏ ਹੋ ਅੱਜ?
ਆਪਾਂ ਨਿਊ ਸਟੱਫ ਲੈ ਕੇ ਆਏ ਆ ਟੀ ਸਟਾਰ ਦਾ, ਗੰਗਾ ਦਾ ਔਰ ਐਸਕੇ ਦਾ, ਜਿਹਦੇ ਵਿੱਚ ਸਾਰੇ ਪਾਰਟੀ ਵੀਅਰ ਸੂਟ ਹੋਣਗੇ ਅੱਗੇ ਸਰਦੀ ਦੇ ਵਿੱਚ ਜਿਹੜੇ ਪੈਣਗੇ, ਔਰ ਐਸਕੇ ਦੇ ਦੁਪੱਟਾ ਸੂਟ, ਬਹੁਤ ਸੋਹਣੇ ਸੂਟ ਨੇ ਜੀ ਇਹ ਵਾਲੇ।
ਹੂੰ
ਔਰ ਉਸ ਤੋਂ ਬਾਅਦ ਦੇ ਵਿੱਚ ਇਹ ਸਾਰੇ ਦੁਪੱਟਾ ਸੂਟ ਜਿਨ੍ਹਾਂ ਨਾਲ ਤਿੰਨ ਤਿੰਨ ਮੀਟਰ ਕਰੇਪ ਦੀਆਂ ਬਾਟਮਾਂ ਹੋਣਗੀਆਂ। ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਸ਼ੋਅ ਕਰਦੇ ਹਾਂ।
ਤੇ ਬਾਈ ਹਰ ਰੋਜ਼ ਸਵਾ ਨੌ ਵਜੇ ਇੰਸਟਾਗ੍ਰਾਮ ਤੇ ਲਾਈਵ ਹੁੰਦੇ ਆ, ਵੇਖਣ ਲਈ ਪੇਜ ਜ਼ਰੂਰ ਫੋਲੋ ਕਰ ਲਓ।
ਔਰ ਆਪਾਂ ਬਹੁਤ ਸੋਹਣਾ ਡਿਜ਼ਾਈਨ ਰੈਡੀ ਕੀਤਾ ਗਿਆ, ਸੈਂਟਰ ਪੈਨਲ ਆਉਂਦਾ ਐਸਕੇ ਦੀ ਕੁਆਟਰ ਆਈ ਦੇ ਉੱਪਰ, ਔਰ ਆ ਐਸਕੇ ਦਾ ਸਿਲਕ ਪਸ਼ਮੀਨਾ, ਆ ਰਾਮਟੈਕਸ ਦਾ ਪਸ਼ਮੀਨਾ ਜੀ ਬਲੈਕ ਕਲਰ ਦਾ।
ਹੂੰ
ਇਹ ਸੂਟਾਂ ਦਾ ਰੇਟ ਵੀ ਬੜਾ ਜੈਨੂਅਨ ਹੈ। ਸਾਰੇ ਸੂਟ ਦੇਖਣ ਵਾਸਤੇ ਮੇਰਾ ਪੇਜ ਫੋਲੋ ਕਰ ਲਏ, ਔਰ ਆਪਾਂ ਸ਼ਾਮ ਨੂੰ ਹੁਣ ਸਵਾ ਨੌ ਵਜੇ ਇੰਸਟਾਗ੍ਰਾਮ ਦੇ ਉੱਪਰ ਲਾਈਵ ਹੋਵਾਂਗੇ। ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਭੈਣਾਂ ਤੱਕ ਜ਼ਰੂਰ ਪਹੁੰਚਾਇਓ।
ਕਰ ਲਓ ਬਾਈ ਬਣ ਕੇ ਪੇਜ ਫੋਲੋ ਜ਼ਰੂਰ ਨਵੇਂ ਨਵੇਂ ਸੂਟ ਦੇਖਣ ਲਈ, ਤੇ ਸਾਰਾ ਕੱਪੜਾ ਬ੍ਰਾਂਡਡ ਹੋਊਗਾ, ਜਿਹੜਾ ਧਾਗਾ ਵਗੈਰਾ ਵਰਤਣਾ ਸਾਰਾ ਮੋਹਰ ਦਾ ਵਰਤ ਦਿਆਂਗੇ।
ਆਪਾਂ ਜਿੰਨੇ ਵੀ ਤੁਹਾਨੂੰ ਸੂਟ ਸ਼ੋਅ ਕਰਾਂਗੇ ਜੀ, ਸਾਰੇ ਕੋਈ ਨਾਨ ਬ੍ਰਾਂਡ ਕੱਪੜਾ ਨਹੀਂ ਹੋ, ਸਾਰੇ ਮੀਲ ਦੇ ਸਟੱਫ ਹੋਣਗੇ, ਜਿਵੇਂ ਐਸਕੇ ਹੋ ਗਿਆ, ਟੀ ਸਟਾਰ ਦਾ ਹੋ ਗਿਆ, ਰਾਮਟੈਕਸ ਦਾ ਹੋ ਗਿਆ, ਸਾਰੇ ਇਦਾਂ ਦੇ ਸਟੱਫ ਤੁਹਾਨੂੰ ਲਾਈਵ ਦੇ ਵਿੱਚ ਸ਼ੋਅ ਕਰਾਂਗੇ। ਠੀਕ ਹੈ ਜੀ, ਸਾਰੇ ਪੇਜ ਫੋਲੋ ਕਰ ਲਓ ਤੇ ਲਾਈਵ ਤੇ ਜੁੜਦੇ ਆ।
ਬਾਕੀ ਕਿਸੇ ਵੀ ਭੈਣ ਨੇ ਸੂਟ ਸਟਿਚਿੰਗ ਕਰਵਾ ਕੇ ਮੰਗਵਾਉਣੇ ਹੋਣ, ਉਹ ਵੀ ਮੰਗਵਾ ਸਕਦੇ ਹੋ।
ਆਹ ਦੇਖੋ ਜਿੱਦਾਂ ਇੱਧਰ ਸਟਿਚ ਹੋਏ ਪਏ ਨੇ ਸੂਟ।
ਸਾਡੇ ਆਹ ਸਟਿਚ ਹੋਏ ਪਏ ਨੇ, ਅੱਠ ਨੌ ਕਾਰੀਗਰ ਸਟਿਚਿੰਗ ਵਾਲੇ ਰੱਖੇ ਹੋਏ ਨੇ, ਸਾਰਾ ਕੰਮ ਆਪਣੇ ਘਰੀ ਕਰ ਦਿਆਂਗੇ।
ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਕਰ ਦੋ ਸ਼ੇਅਰ ਜੀ, ਧੰਨਵਾਦ।